ਦੇਖੋ, ਧੂਰੀ ਵਾਸੀਆਂ ਵਾਸਤੇ ਬੜੀ ਵੱਡੀ ਖੁਸ਼ਖਬਰੀ ਹੈ, ਜਿੱਥੇ ਅ, ਜਿਹੜਾ ਧੂਰੀ ਵਾਲਾ ਰੇਲਵੇ ਸਟੇਸ਼ਨ ਆ, ਉੱਥੇ ਦੋ ਨਵੇਂ ਪਲੇਟਫਾਰਮ ਬਣਨ ਜਾ ਰਹੇ ਨੇ। ਇੱਕ ਬਹੁਤ ਵੱਡੀ ਖੁਸ਼ਖਬਰੀ ਇਹ ਵੀ ਹੈ ਕਿ ਹੁਣ ਧੂਰੀ ਤੋਂ ਸਿੱਧਾ ਚੰਡੀਗੜ੍ਹ ਵਾਸਤੇ ਰੇਲਵੇ ਦੀ ਕਨੈਕਟੀਵਿਟੀ ਹੋ ਜਾਣੀ ਹੈ। ਕੇਂਦਰ ਸਰਕਾਰ ਵੱਲੋਂ ਬੜਾ ਵਧੀਆ ਡਿਸੀਜਨ ਲਿਆ ਗਿਆ ਹੈ ਤੇ ਦੋ ਸੌ ਤਿੰਨ ਕਰੋੜ ਰੁਪਏ ਦਾ ਬਜਟ ਪਾਸ ਕਰ ਦਿੱਤਾ ਗਿਆ ਹੈ, ਜਿਹਦੇ ਨਾਲ ਅ, ਧੂਰੀ ਦੀ ਸਿੱਧੀ ਕਨੈਕਟੀਵਿਟੀ ਚੰਡੀਗੜ੍ਹ ਨਾਲ ਹੋ ਜੂਗੀ। ਮੈਂ ਮੈਨੂੰ ਜਿੱਥੇ ਤੱਕ ਪਤਾ ਹੈ ਵੀ ਧੂਰੀ ਦੇ ਵਿੱਚੋਂ ਕਰੀਬ ਦੋ ਕੁ ਬੱਸਾਂ ਚੰਡੀਗੜ੍ਹ ਵਾਸਤੇ ਮਿਲਦੀਆਂ ਨੇ ਅੱਜ, ਉਹ ਵੀ ਬੜਾ ਮੁਸ਼ਕਲ ਦੇ ਨਾਲ ਇੱਥੋਂ ਜਾਣ ਦੇ ਵਿੱਚ ਦਿੱਕਤ ਹੁੰਦੀ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਰੇਲਵੇ ਸਟੇਸ਼ਨ ਤੋਂ ਟ੍ਰੇਨ ਫੜਿਆ ਕਰੋਗੇ ਤੇ ਸਿੱਧਾ ਚੰਡੀਗੜ੍ਹ ਜਾ ਕੇ ਆਪਣਾ ਕੰਮ ਕਰਵਾ ਸਕਦੇ ਹੋ ਤਾਂ ਉੱਥੋਂ ਵਾਪਸ ਆ ਸਕਦੇ ਹੋ। ਬਹੁਤ ਵੱਡਾ ਇੱਕ ਤੋਹਫਾ ਧੂਰੀ ਵਾਸੀਆਂ ਨੂੰ, ਬਠਿੰਡੇ ਵਾਸੀਆਂ ਨੂੰ ਤੇ ਬਾਕੀ ਇਲਾਕੇ ਦੇ ਲੋਕ ਜਿਹੜੇ ਰਸਤੇ ਦੇ ਵਿੱਚ ਆਉਂਦੇ ਆ, ਸਾਰਿਆਂ ਵਾਸਤੇ ਸੈਂਟਰ ਸਰਕਾਰ ਵੱਲੋਂ ਦਿੱਤਾ ਗਿਆ। ਮੈਂ ਜਿੱਥੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਧੰਨਵਾਦ ਕਰਦਾ, ਰੇਲਵੇ ਮਿਨਿਸਟਰ ਅਸ਼ਵਨੀ ਵੈਸ਼ਨਵ ਜੀ ਦਾ, ਬਿੱਟੂ ਜੀ ਦਾ, ਸਾਰਿਆਂ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਧੂਰੀ ਨੂੰ ਐਡੀ ਵੱਡੀ ਸੁਗਾਤ ਦਿੱਤੀ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਧੂਰੀ ਵਾਸੀ ਸਿੱਧੇ ਚੰਡੀਗੜ੍ਹ ਦੇ ਨਾਲ ਕਨੈਕਟ ਹੋ ਜਾਣਗੇ, ਸਿੱਧੇ ਰਾਜਧਾਨੀ ਦੇ ਨਾਲ ਕਨੈਕਟ ਹੋ ਜਾਣਗੇ ਤੇ ਬਹੁਤ ਵੱਡੀ ਵਧੀਆ ਸੁਵਿਧਾ ਉਹਨਾਂ ਨੂੰ ਮਿਲੂ।
ਧੂਰੀ ਦਾ ਰੇਲਵੇ ਫਾਟਕ ਸ਼ਹਿਰ ਦੀ ਸਭ ਤੋਂ ਵੱਡੀ ਸਮੱਸਿਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਕਈ ਵਾਰ ਕਲੀਅਰ ਕੀਤਾ ਹੈ ਵੀ ਕੇਂਦਰ ਸਰਕਾਰ ਨੇ ਹਜ਼ਾਰਾਂ ਹੀ ਅ, ਰੇਲਵੇ ਓਵਰ ਬ੍ਰਿਜ ਬਣਾਤੇ ਹੋਣਗੇ ਜਿੱਥੇ ਜਿੱਥੇ ਵੀ ਐਕਸਪ੍ਰੈਸ ਵੇ ਬਣ ਰਹੇ ਆ। ਕੇਂਦਰ ਸਰਕਾਰ ਨੂੰ ਕੋਈ ਦਿੱਕਤ ਨਹੀਂ, ਅੰਡਰ ਬ੍ਰਿਜ ਬਣ ਜੇ, ਓਵਰ ਬ੍ਰਿਜ ਬਣ ਜੇ, ਪਰ ਜਿਹੜੇ ਸਾਈਡ ਦੇ ਉੱਤੇ ਕੰਮ ਹੈ, ਉਹ ਚਾਹੇ ਤੁਸੀਂ ਜਿਹੜਾ ਬੱਬਨਪੁਰ ਅੰਡਰ ਬ੍ਰਿਜ ਬਣਿਆ ਉੱਥੇ ਜਾ ਕੇ ਪਤਾ ਕਰ ਲਓ, ਸਾਈਡ ਵਾਲਾ ਕੰਮ ਪੰਜਾਬ ਸਰਕਾਰ ਨੇ ਕਰਾਉਣਾ, ਉਹਦੇ ਵਿੱਚ ਦਿੱਕਤ ਆ ਰਹੀ ਹੈ। ਸੈਂਟਰ ਸਰਕਾਰ ਬਿਲਕੁਲ ਤਿਆਰ ਹੈ ਲੋਕਾਂ ਦੀ ਦਿੱਕਤ ਹੱਲ ਕਰਨ ਵਾਸਤੇ, ਪਰ ਕਿਤੇ ਨਾ ਕਿਤੇ ਪੰਜਾਬ ਸਰਕਾਰ ਦੀ ਨਲਾਇਕੀ ਹੈ। ਬਾਰ-ਬਾਰ ਮੁੱਖ ਮੰਤਰੀ ਸਾਹਿਬ ਅਨਾਉਂਸ ਕਰ ਦਿੰਦੇ ਆ ਵੀ ਜੀ ਅਸੀਂ ਕਰਤਾ, ਅਸੀਂ ਕਰਤਾ। ਪੰਜਾਬ ਸਰਕਾਰ ਵੱਲੋਂ ਨਲਾਇਕੀ ਸਾਬਤ ਹੋ ਰਹੀ ਹੈ। ਮੈਂ ਸੈਂਟਰ ਦੇ ਵਿੱਚ ਰੇਲਵੇ ਮਿਨਿਸਟਰੀ ਦੇ ਵਿੱਚ ਵੀ ਗੱਲ ਕੀਤੀ ਹੈ, ਉਹਨਾਂ ਵੱਲੋਂ ਕੋਈ ਦਿੱਕਤ ਨਹੀਂ ਹੈ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਸਰਕਾਰ ਤੋਂ ਇਲਾਵਾ ਅਗਰ ਸਿੱਧਾ ਹੀ ਸੈਂਟਰ ਸਰਕਾਰ ਇਹ ਕੰਮ ਕਰ ਸਕੇ ਤਾਂ ਉਹ ਕਰਾਉਣ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਮੈਨੂੰ ਉਮੀਦ ਆ ਵੀ ਜ਼ਰੂਰ ਇਸ ਦਾ ਕੋਈ ਹੱਲ ਅਸੀਂ ਆਪਦੇ ਤਰਫੋਂ ਕੱਢਣ ਦੀ ਕੋਸ਼ਿਸ਼ ਕਰਾਂਗੇ।